ਸੋ ਲਗਾਤਾਰ ਪੰਜਾਬ ਯੂਨੀਵਰਸਿਟੀ ਤੋਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਮੋਰਚੇ ਦੀ, ਸੰਘਰਸ਼ ਦੀ ਮੌਜੂਦਾ ਸਥਿਤੀ ਕੀ ਹੈ। ਤਾਂ ਵੱਖੋ ਵੱਖਰੀ ਜਥੇਬੰਦੀਆਂ ਦੇ ਵੱਲੋਂ, ਵੱਖੋ ਵੱਖਰੇ ਖਿੱਤੇ ਦੇ ਨਾਲ ਜੁੜੇ ਹੋਏ ਲੋਕਾਂ ਦੇ ਵੱਲੋਂ ਇਸ ਮੋਰਚੇ ਨੂੰ ਸਮਰਥਨ ਦਿੱਤਾ ਜਾ ਰਿਹਾ ਹੈ। ਸਾਡੇ ਨਾਲ ਵਕੀਲ ਸਾਹਿਬ ਮੌਜੂਦ ਨੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ ਵਰਲਡ ਪੰਜਾਬੀ ਟੀਵੀ ਤੇ।
Thank you, thank you.
Sir, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਜੀ doctor Dharminder Singh Lamba, Additional Advocate General, Government of Punjab.
ਜੀ ਹੂੰ ਜੀ।
ਅੱਜ ਅਸੀਂ ਸਾਰੇ ਏਜੀ ਆਫਿਸ ਤੋਂ ਆਪਣੀ ਟੀਮ ਨਾਲ ਅੱਠ ਦਸ ਬੰਦੇ ਐਡਵੋਕੇਟਸ, ਅਸੀਂ ਇਸ ਜਿਹੜਾ ਮੋਰਚਾ ਉਹਨੂੰ ਸਮਰਥਨ ਤਾਂ ਅਸੀਂ ਪਹਿਲਾਂ ਹੀ ਦਿੱਤਾ ਸੀ, ਕਿਉਂਕਿ ਉੱਥੇ ਡਿਊਟੀਆਂ ਹੁੰਦੀਆਂ, ਪੰਜ ਵਜੇ ਤੋਂ ਬਾਅਦ ਵਿਹਲੇ ਹੁੰਦੇ ਹਾਂ।
ਹੂੰ
ਅੱਜ ਫਿਰ ਅਸੀਂ ਟਾਈਮ ਕੱਢਿਆ, ਜਿਹੜੇ ਨੌਜਵਾਨ ਮੁੰਡੇ ਕੁੜੀਆਂ ਉਰੇ ਬੈਠੇ ਆ, ਲੜਾਈ ਲੜ ਰਹੇ ਆ, ਉਹਨਾਂ ਨੂੰ ਹੱਲਾਸ਼ੇਰੀ ਦੇਣ ਆਏ ਹਾਂ ਅਤੇ ਅਸੀਂ ਉਹਨਾਂ ਦੇ ਨਾਲ ਹੈ।
ਹੂੰ ਹੂੰ ਹੂੰ
ਕੋਈ ਵੀ ਕੋਈ ਇਹਨਾਂ ਨੂੰ ਲੀਗਲ ਕੋਈ ਪ੍ਰੋਬਲਮ ਆਊਗੀ, ਅਸੀਂ ਇਹਨਾਂ ਦੀ ਹੈਲਪ ਲਈ ਹਮੇਸ਼ਾ ਤਿਆਰ ਬੈਠੇ।
ਹੂੰ ਜੀ। ਲੀਗਲੀ ਚੀਜ਼ਾਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਜੋ ਇਹ ਹੱਕ ਹੋਈ ਜਾ ਰਿਹਾ ਪੰਜਾਬ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਸੈਨੇਟ ਦੀਆਂ ਚੋਣਾਂ ਦੇ ਉੱਪਰ ਰੇੜਕਾ ਬਣਿਆ ਹੋਇਆ, ਲੀਗਲੀ ਦਾਅ ਪੇਚ ਇਸ ਦੇ ਵਿੱਚ ਕੀ ਕਹਿੰਦੇ ਨੇ?
ਦੇਖੋ, ਜਿਹੜੀ ਹੁਣ ਤੱਕ ਦੀ ਪੋਜੀਸ਼ਨ ਹੈ, ਉਹ ਤਾਂ ਜਿਹੜੀ ਉਹਨਾਂ ਨੇ ਨੋਟੀਫਿਕੇਸ਼ਨ ਬਾਰੇ ਜੋ ਕੀਤਾ, ਉਹਦਾ ਬਸ ਅਸੀਂ, ਕਿਉਂਕਿ ਉਹਨਾਂ ਦੀ ਨੀਅਤ ਇਹੋ ਜਿਹੀ, ਅਸੀਂ ਉਹਨਾਂ 'ਤੇ ਵਿਸ਼ਵਾਸ ਨਹੀਂ ਕਰ ਸਕਦੇ, ਠੀਕ ਹੈ ਨਾ?
ਹੂੰ ਹੂੰ ਹੂੰ
ਕਿਉਂਕਿ ਅੱਜ ਅਸੀਂ ਜੇ ਮੋਰਚਾ ਚੱਕ ਦਿੰਦੇ ਹਾਂ, ਕੱਲ੍ਹ ਨੂੰ ਫਿਰ ਦੁਬਾਰਾ ਨਵਾਂ ਨੋਟੀਫਿਕੇਸ਼ਨ ਲਿਆਉਣਗੇ, ਉਹ 'ਚ ਕੋਈ ਨਵੀਂ ਗੱਲ ਹੋ ਜਾਣਗੀ।
ਹੂੰ
ਅਤੇ ਇਹ ਜਿਹੜੀ ਉਰੇ ਮੂਵਮੈਂਟ ਚੱਲ ਰਹੀ ਹੈ, ਉਹ ਇਹੀ ਹੈ ਵੀ ਜਦੋਂ ਤੱਕ ਇਲੈਕਸ਼ਨ ਡਿਕਲੇਅਰ ਨਹੀਂ ਕਰਦੇ, ਉਦੋਂ ਤੱਕ ਜਿਹੜਾ ਹੈਗਾ ਮੋਰਚਾ ਚੱਲੂਗਾ।
ਹੂੰ ਹੂੰ
ਅਤੇ ਜੇ ਕੋਈ ਨਵੀਂ ਗੱਲ ਚੀਜ਼ ਲਿਆਉਣਗੇ ਇਹ, ਤਾਂ ਉਹਦੇ ਮੁਤਾਬਕ ਜਿਹੜੀ ਕੋਈ ਲੀਗਲ ਰੈਮੇਡੀ ਹੋਊਗੀ, ਅਸੀਂ ਇਹਨਾਂ ਨੂੰ ਜ਼ਰੂਰ ਦੱਸਾਂਗੇ।
ਹੂੰ ਹੂੰ
ਫਿਲਹਾਲ ਤਾਂ ਜਿਹੜੀ ਪੋਜੀਸ਼ਨ ਹੈ ਕਲੀਅਰ ਹੀ ਹੈ ਵੀ ਉਹਨਾਂ ਵੱਲੋਂ ਜਿਹੜਾ ਨੋਟੀਫਿਕੇਸ਼ਨ ਜਿਹੜਾ ਉਹ ਕਹਿ ਰਹੇ ਵੀ ਅਸੀਂ ਨਹੀਂ ਉਹ ਕਰ ਰਹੇ, ਪਰ ਉਦੋਂ ਤੱਕ ਨਹੀਂ ਉਹਨਾਂ ਦਾ ਯਕੀਨ ਕੀਤਾ ਜਾ ਸਕਦਾ ਜਦੋਂ ਤੱਕ ਉਹ ਆਪਣੀ ਨੀਤ ਸਾਫ਼ ਨਹੀਂ ਕਰਦੇ, ਉਹ ਡਿਕਲੇਅਰ ਨਹੀਂ ਕਰਦੇ ਵੀ ਫਲਾਂ ਫਲਾਂ ਤਰੀਕ ਨੂੰ ਅਸੀਂ ਇਲੈਕਸ਼ਨ ਕਰਾਂਗੇ, ਉਦੋਂ ਅਸੀਂ ਮੰਨਾਂਗੇ ਵੀ ਹਾਂ, ਇਹਨਾਂ ਦੀ ਨੀਤ ਸਾਫ਼ ਹੈ।
ਹੂੰ ਹੂੰ ਸਰ, ਇੱਥੇ ਕੀ ਚੀਜ਼ ਤੁਹਾਨੂੰ ਖਿੱਚ ਕੇ ਲਿਆਈ ਹੈ, ਪੰਜਾਬੀਅਤ ਜਾਂ ਤੁਸੀਂ ਇੱਥੋਂ ਦੇ ਵਿਦਿਆਰਥੀ ਰਹੇ ਹੋ?
ਦੇਖੋ ਜੀ, ਜਿਹੜਾ ਮੈਂ ਇਸ ਯੂਨੀਵਰਸਿਟੀ ਤੋਂ ਲਾਅ ਲਾਅ ਦੇ ਵਿੱਚ ਡਾਕਟਰੇਟ ਕੀਤੀ ਹੈ, ਪੀ ਐਚ ਡੀ ਮੇਰੀ ਇਸ ਯੂਨੀਵਰਸਿਟੀ ਦੀ ਹੈ ਅਤੇ ਅਮੈਰੀਕਨ ਕਾਰਪੋਰੇਟ ਲਾਅ 'ਤੇ ਮੈਂ ਪੀ ਐਚ ਡੀ ਕੀਤੀ ਹੈ।
ਹੂੰ ਹੂੰ
ਅਤੇ ਮੈਨੂੰ ਜਿੱਥੇ ਵੀ ਮੈਂ ਜਾਂਦਾ, ਜੇ ਮੈਨੂੰ ਮੇਰੇ ਕੰਮਾਂ ਕਰਕੇ ਇੱਜ਼ਤ ਮਿਲਦੀ ਹੈ, ਤਾਂ ਉਹ ਜਿਹੜਾ ਮੇਰੇ ਡਾਕਟਰ ਸ਼ਬਦ ਲੱਗਿਆ ਮੇਰੇ ਨਾਮ ਦੇ ਅੱਗੇ, ਉਸ ਉਹ ਸ਼ਬਦ ਮੈਨੂੰ ਇਸ ਯੂਨੀਵਰਸਿਟੀ ਦੀ ਦੇਣ ਹੈ ਅਤੇ ਮੈਂ ਰਿਣੀ ਹਾਂ ਇਸ ਯੂਨੀਵਰਸਿਟੀ ਦਾ।
ਹੂੰ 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 ਹੂੰ
ਅਤੇ ਜਦੋਂ ਵੀ ਇੱਥੇ ਯੂਨੀਵਰਸਿਟੀ ਨੂੰ ਲੋੜ ਪਊਗੀ, ਅਸੀਂ ਉਰੇ ਹਾਜ਼ਰ ਹਾਂ ਯੂਨੀਵਰਸਿਟੀ ਦੇ ਲਈ।
ਹੂੰ ਹੂੰ ਜੀ। ਚੁਣੇ ਹੋਏ ਨੁਮਾਇੰਦੇ ਨੁਮਾਇੰਦੇ ਕਹਿੰਦੇ, ਜਿਵੇਂ ਸੀਐਮ ਸਾਹਿਬ ਕਹਿ ਰਹੇ ਸੀਗੇ ਅਸੀਂ ਕੋਰਟ ਦਾ ਰੁਖ ਕਰਾਂਗੇ, ਕੀ ਸਿਰਫ ਕੋਰਟ ਦੇ ਜ਼ਰੀਏ ਇਹ ਲੜਾਈ ਜਿੱਤੀ ਜਾ ਸਕਦੀ ਹੈ? ਸੰਘਰਸ਼ ਵੀ ਉਨਾ ਹੀ ਜ਼ਰੂਰੀ ਹੈ?
ਦੇਖੋ ਜੀ, ਜਿਹੜੀ ਸਾਡੀ ਪਾਰਟੀ ਹੈ ਉਹਦਾ ਤਾਂ ਜਨਮ ਹੀ ਸੰਘਰਸ਼ 'ਚੋਂ ਹੋਇਆ। ਜਿਹੜੀ ਰੈਮੇਡੀ ਹੈ ਕੋਰਟ ਦੀ, ਉਹ ਤਾਂ ਅਵੇਲ ਆਪਾਂ ਕਰਨੀ ਓ ਕਰਨੀ, ਪਰ ਜਿਹੜੀਆਂ ਚੀਜ਼ਾਂ ਸੰਘਰਸ਼ ਨਾਲ ਮਿਲਦੀਆਂ ਉਹ ਸੰਘਰਸ਼ ਨਾਲ ਹੀ ਲਵਾਂਗੇ। ਇਹ ਜਿਹੜਾ ਉਰੇ ਵਾਲਾ ਜਿਹੜਾ ਸਿਸਟਮ ਹੈ, ਨਤੀਜਾ ਨਿਕਲਿਆ ਉਹ ਸੰਘਰਸ਼ ਨਾਲ ਹੀ ਨਿਕਲਿਆ। ਸੰਘਰਸ਼ਾਂ ਚੋਂ ਹੀ ਉਹ ਕਹਿੰਦੇ ਨੇ ਵੀ ਕੋਸ਼ਿਸ਼ें करने से हालात बदल जाते हैं, खुद बिगाड़ी हुई तकदीर से रुसवा ना करो।
ਮੋਰਚੇ ਦਾ ਭਵਿੱਖ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਤੁਸੀਂ? ਹਾਲਾਂਕਿ ਅਸੀਂ ਦੇਖ ਰਹੇ ਹਾਂ, ਅਸੀਂ ਇੱਥੇ ਤਸਵੀਰਾਂ ਵੀ ਦਿਖਾਵਾਂਗੇ ਕਿ ਮੋਰਚਾ ਪੂਰੇ ਤਰੀਕੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੈ। ਭਵਿੱਖ ਕਿਵੇਂ ਦੇਖਦੇ ਹੋ ਮੋਰਚੇ ਦਾ?
ਦੇਖੋ, ਤੁਸੀਂ ਇੱਕ ਚੀਜ਼ ਨੋਟ ਕਰੋ, ਜਿਹੜੀ ਉਰੇ ਸਿੰਘ ਸਾਹਿਬਾਂ ਦੀ ਨਿਹੰਗਾਂ ਦੀ ਆਮਦ ਹੈ ਜਾਂ ਹਰੇਕ ਪਾਰਟੀ ਵਾਲਾ ਬੰਦਾ ਬੈਠਾ, ਉਹ ਆਪਣੀ ਪਾਰਟੀ ਦੀ ਗੱਲ ਨਹੀਂ ਕਰਦਾ। ਇਹ ਜਿਹੜਾ ਇਹ ਜਿਹੜੇ ਬੱਚੇ ਆ ਜਿਹੜੇ ਉਰੇ ਸੰਘਰਸ਼ ਕਰ ਰਹੇ, ਮੋਰਚਾ ਲੜ ਰਹੇ ਆ, ਤੁਸੀਂ ਦੇਖਿਓ ਵੀ ਇੱਕ ਟਾਈਮ ਆਊਗਾ ਇਹ ਉਰੇ ਦੀ ਸਰਕਾਰ ਦੀ, ਪੰਜਾਬ ਦੀ ਵਾਗਡੋਰ ਆਪਣੇ ਹੱਥਾਂ 'ਚ ਲੈ ਲੈਣਗੇ। ਅਸੀਂ ਮਤਲਬ ਜਿਹੜੀ ਇਹ ਭਗਵਾਂ ਕਰਨ ਦੇ ਵਿਰੁੱਧ ਜਿਹੜੀ ਲੜਾਈ ਹੈ, ਅਸੀਂ ਮੈਨੂੰ ਯਾਦ ਹੈ ਅਸੀਂ Student Federation of India Punjabi University 'ਚ ਅਸੀਂ ਲੜਾਈ ਲੜੀ ਸੀ ਉੱਨੀ ਸੌ ਸਤਾਨਵੇਂ ਅਠਾਨਵੇਂ 'ਚ। ਅਸੀਂ ਪੰਜਾਬ ਸਰਕਾਰ ਦੇ ਬਹੁਤ ਤਕੜੀ ਲੜਾਈ ਲੜੀ ਸੀ ਫੀਸਾਂ ਦੇ ਵਾਧੇ 'ਚ ਜਾਂ ਭਗਵਾ ਕਰਨ ਦੇ ਮੁੱਦੇ 'ਚ। ਅਤੇ ਉਸ ਲੜਾਈ ਦੇ ਵਿੱਚ ਜਿਹੜੀ ਜਿਹੜਾ ਸਾਡਾ ਬੰਦਾ ਸਾਨੂੰ ਲੀਡ ਕਰ ਰਿਹਾ, ਸਾਡਾ ਪ੍ਰਧਾਨ ਸੀ, ਉਹ ਅੱਜ ਸਾਡਾ ਪੰਜਾਬ ਦਾ ਕੈਬਨਿਟ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ, ਉਹ ਐਸ ਐਫ I ਦਾ ਪੰਜਾਬੀ ਯੂਨੀਵਰਸਿਟੀ ਸਾਡੇ ਪ੍ਰਧਾਨ ਹੁੰਦੇ ਸੀ, ਮੈਂ ਵਾਈਸ ਪ੍ਰਧਾਨ ਹੁੰਦਾ ਸੀ। ਸੋ ਇਹ ਜਿਹੜੀਆਂ ਐਜੀਟੇਸ਼ਨਸ ਹੈ, ਜਦੋਂ ਤੁਸੀਂ ਪੰਜਾਬ ਲਈ ਲੜੋਗੇ ਨਾ ਤਾਂ ਤੁਹਾਨੂੰ ਪੰਜਾਬ ਮੌਕਾ ਦਊਗਾ, ਪੰਜਾਬ ਨੂੰ ਚਲਾਉਣ ਦਾ ਮੌਕਾ ਦਊਗਾ। ਮੈਨੂੰ ਇਹ ਜਿਹੜੇ ਮੁੰਡੇ ਉਰੇ, ਜਿਵੇਂ ਆ ਬੀਬਾ ਬੈਠੀ ਆ ਕੁੜੀ ਦਾ, ਮੈਂ ਤਾਰੀਫ ਕਰਕੇ ਬਹੁਤ ਸੋਹਣਾ ਲੈਕਚਰ ਇਹਨੇ ਦਿੱਤਾ। ਅਤੇ ਜਿਹੜੀ ਇਹਨਾਂ ਨੇ ਗੱਲ ਰੱਖੀ ਹੈ ਵੀ ਸੈਨੇਟ ਦੀਆਂ ਚੋਣਾਂ ਦੇ ਵਿੱਚ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ, ਉਹ ਅਸੀਂ ਪੰਜਾਬ ਸਰਕਾਰ ਨੂੰ ਵੀ ਪੁੱਛਾਂਗੇ, ਦੇਖਾਂਗੇ ਵੀ ਜੇ ਤਾਂ ਰੀਆਰਗੇਨਾਈਜੇਸ਼ਨ ਤੋਂ ਬਾਅਦ ਵਾਲੇ ਐਕਟ 'ਚ ਹੁੰਦਾ ਤਾਂ ਆਪਣੀ ਸਰਕਾਰ ਨੂੰ ਕਹਾਂਗੇ ਵੀ ਇਹਦੇ ਵਿੱਚ ਰਿਜ਼ਰਵੇਸ਼ਨ ਕਰਾਓ। ਜੇ ਸੈਂਟਰ ਤੋਂ ਹੁੰਦਾ ਤਾਂ ਫਿਰ ਅਸੀਂ ਉਹਨਾਂ ਨੂੰ ਆਪਣਾ ਚਾਂਸਲਰ ਨੂੰ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ, ਸਾਰੀਆਂ ਇੱਕ ਮਾਹੌਲ ਬਣਾਵਾਂਗੇ ਵੀ ਜੋ ਇਹ ਬੱਚੇ ਕਹਿ ਰਹੇ ਹੈ, ਜੇ ਰਿਜ਼ਰਵੇਸ਼ਨ ਦੀ ਗੱਲ ਕਰ ਰਹੇ ਹੈ, ਉਹਦੇ 'ਚ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਧਿਆਨ 'ਚ ਤਾਂ ਕਦੇ ਗੱਲ ਆਈ ਨਹੀਂ। ਇਹਨਾਂ ਦੇ ਲੈਕਚਰ ਤੋਂ ਬਾਅਦ ਸਾਨੂੰ ਪਤਾ ਲੱਗਿਆ, ਉਹ ਇਹਨਾਂ ਦੀ ਲੜਾਈ ਵੀ ਅਸੀਂ ਲੜਾਂਗੇ।
ਅੱਛਾ, ਜਿਸ ਦਿਨ ਦਸ ਤਰੀਕ ਨੂੰ ਕਾਲ ਦਿੱਤੀ ਗਈ ਸੀ ਯੂਨੀਵਰਸਿਟੀ ਦੇ ਵਿੱਚ ਮੋਰਚੇ ਦੀ, ਉਸ ਦਿਨ ਦੇਖਿਆ ਆਪਾਂ ਲਾਠੀ ਚਾਰਜ ਵੀ ਹੋਇਆ ਤੇ ਰੋਕਿਆ ਗਿਆ ਨੌਜਵਾਨਾਂ ਨੂੰ ਇੱਥੇ ਆਉਣ ਦੇ ਲਈ। ਉਹ ਚੀਜ਼ ਲੀਗਲੀ ਠੀਕ ਸੀ?
ਉਹ ਕਹਿੰਦਾ ਇਹ ਕੈਂਚੀਆਂ ਹਮੇਂ ਉੜਨੇ ਸੇ ਕਿਆ ਰੋਕੇਂਗੀ, ਹਮ ਪਰੋਂ ਸੇ ਨਹੀਂ ਹੌਸਲੋਂ ਸੇ ਉੜਾ ਕਰਤੇ ਹੈਂ। ਇਹ ਤਾਂ ਆਮ ਗੱਲਾਂ ਜਿਹੜੀ ਜਿਹੜੀ ਨੌਜਵਾਨ ਹੈ ਉਹ ਕਹਿੰਦੇ ਵੀ ਪੰਜਾਬ ਦੇ ਬਾਰੇ ਤਾਂ ਇਹ ਆ ਵੀ ਮੰਨੂ ਸਾਡੀ ਦਾਤਰੀ, ਕਿਉਂ ਭਾਜੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿੰਨਾ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਇਹ ਤਾਂ ਇਹ ਛੋਟੀਆਂ ਗੱਲਾਂ, ਮਤਲਬ ਪੰਜਾਬੀਆਂ ਨੂੰ ਕੀ ਕੀ ਕੁੱਟ ਲਓਗੇ ਤੁਸੀਂ, ਸਾਨੂੰ ਕੋਈ ਫਰਕ ਨਹੀਂ ਇਸ ਚੀਜ਼ ਦਾ, ਤੇ ਮੋਰਚੇ ਜਿੱਤਾਂਗੇ ਅਸੀਂ।
ਜੀ, ਜਿੱਤ ਪੱਕੀ ਹੈ?
ਜਿੱਤ ਹੋ ਗਈ, ਜਿੱਤ ਪੱਕੀ ਆ, ਅਸੀਂ ਨਾਲ ਹੈ।
ਜੀ, ਯਾਨੀ ਐਲਾਨ ਐਲਾਨ ਹੋਣਾ ਬਾਕੀ ਹੈ ਜੀ।
ਸਟੂਡੈਂਟ ਐਲਾਨ ਹੋਣਾ ਬਾਕੀ ਹੈ।